ਇੱਕ ਰੋਜ਼ ਜਹਾਨੋਂ ਜਾਣਾ ਏ, ਜਾ ਕਬਰਾਂ ਵਿੱਚ ਸਮਾਣਾ ਏ। ਤੇਰਾ ਗੋਸ਼ਤ ਕੀੜਿਆਂ ਖਾਣਾ ਏ, ਕਰ ਚੇਤਾ ਮਰਗ ਵਿਸਾਹ ਨਹੀਂ। ਉੱਠ ਜਾਗ ਘਰਾੜੇ ਮਾਰ ਨਹੀਂ, ਇਹ ਸੌਣ ਤੇਰੇ ਦਰਕਾਰ ਨਹੀਂ। ਉੱਠ ਜਾਗ ਘਰਾੜੇ ਮਾਰ ਨਹੀਂ, ਇਹ ਸੌਣ ਤੇਰੇ ਦਰਕਾਰ ਨਹੀਂ। ਤੂੰ ਏਸ ਜਹਾਨੋਂ ਜਾਏਂਗੀ, ਫਿਰ ਕਦਮ ਨਾ ਇੱਥੇ ਪਾਏਂਗੀ। ਇਹ ਜੋਬਨ ਰੂਪ ਵੰਝਾਏਂਗੀ, ਤੈਂ ਰਹਿਣਾ ਵਿੱਚ ਸੰਸਾਰ ਨਹੀਂ। ਉੱਠ ਜਾਗ ਘਰਾੜੇ ਮਾਰ ਨਹੀਂ, ਇਹ ਸੌਣ ਤੇਰੇ ਦਰਕਾਰ ਨਹੀਂ। ਉੱਠ ਜਾਗ ਘਰਾੜੇ ਮਾਰ ਨਹੀਂ, ਇਹ ਸੌਣ ਤੇਰੇ ਦਰਕਾਰ ਨਹੀਂ। ਅੱਗੇ ਆ ਜੀ। ਸਦਾ ਨਾ ਰੂਪ ਗੁਲਾਬਾਂ ਉੱਤੇ, ਸਦਾ ਨਾ ਬਾਗ ਬਹਾਰਾਂ, ਸਦਾ ਨਾ ਭੱਜ ਭੱਜ ਫੇਰੇ ਕਰਸਨ ਤੋਤੇ ਭੌਰ ਹਜ਼ਾਰਾਂ। ਚਾਰ ਦਿਹਾੜੇ ਹੁਸਨ ਜਵਾਨੀ, ਮਾਣ ਕੀਆ ਦਿਲਦਾਰਾਂ। ਸਿੱਕਦੇ ਅਸੀਂ ਮੁਹੰਮਦ ਬਖਸ਼ਾ, ਕਿਉਂ ਪਰਵਾਹ ਨੀ ਯਾਰਾਂ। ਸਿੱਕਦੇ ਅਸੀਂ ਮੁਹੰਮਦ ਬਖਸ਼ਾ, ਕਿਉਂ ਪਰਵਾਹ ਨਾ ਯਾਰਾਂ। ਕੁਝ ਵਿਸਾਹ ਨਾ ਸਾਹ ਆਏ ਦਾ, ਮਾਨ ਕਿਹਾ ਫਿਰ ਕਰਨਾ। ਜਿਸ ਜੁੱਸੇ ਨੂੰ ਛੰਡ ਛੰਡ ਰੱਖੇ, ਖਾਕ ਅੰਦਰ ਵੰਝ ਧਰਨਾ। ਲੋਏ ਲੋਏ ਭਰ ਲੈ ਕੁੜੀਏ, ਜੇ ਤੁਧ ਭਾਂਡਾ ਭਰਨਾ। ਸ਼ਾਮ ਪਈ ਬਿਨ ਸ਼ਾਮ ਮੁਹੰਮਦ, ਘਰ ਜਾਂਦੀ ਨੇ ਡਰਨਾ। ਸ਼ਾਮ ਪਈ ਬਿਨ ਸ਼ਾਮ ਮੁਹੰਮਦ, ਘਰ ਜਾਂਦੀ ਨੇ ਡਰਨਾ। ਅੱਗੇ ਆ ਜੀ। ਪਰੀਏ ਖੌਫ ਖੁਦਾ ਤੋਂ ਡਰੀਏ, ਕਰੀਏ ਮਾਨ ਨਾ ਮਾਸਾ। ਜੋਬਨ ਹੁਸਨ ਦਾ ਤੋੜ ਨਿਭਾਊ, ਕੀ ਇਸ ਦਾ ਭਰਵਾਸਾ। ਇਹਨਾਂ ਮੂੰਹਾਂ ਤੇ ਮਿੱਟੀ ਪੌਸੀ, ਖਾਕ ਨਿਮਾਣੀ ਵਾਸਾ। ਮੈਂ ਮਰ ਚੁੱਕਾ ਤੇਰੇ ਭਾਣੇ, ਅਜੇ ਮੁਹੰਮਦ ਹਾਸਾ। ਇਹਨਾਂ ਮੂੰਹਾਂ ਤੇ ਮਿੱਟੀ ਪੌਸੀ, ਖਾਕ ਨਿਮਾਣੀ ਵਾਸਾ। ਮੈਂ ਮਰ ਚੁੱਕਾ ਤੇਰੇ ਭਾਣੇ, ਅਜੇ ਮੁਹੰਮਦ ਹਾਸਾ, ਅਜੇ ਮੁਹੰਮਦ ਹਾਸਾ, ਅਜੇ ਮੁਹੰਮਦ ਹਾਸਾ। ਮੇਰੇ ਭੈਣਾਂ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।